ਕੀ ਕਿਸ ਦਾ ਮਤਲਬ ਪੁੱਛਿਆ ਗਿਆ ਹੈ ਤੇ ਕਿਉਂ ਪੁੱਛਿਆ ਗਿਆ ਜੀ ਗੁਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਜਿਹੜੇ ਸਾਡੇ ਅਬਸਰਦ ਦੇ ਨੇ ਉਹਨਾਂ ਨੇ ਸਾਡੇ ਸਭਾਈ ਪ੍ਰਤੀ ਜਿਹੜਾ ਉਹ ਗਲਤ ਗੱਲ ਕੀਤੀ ਵੀ ਸ਼ੂਲ ਕਾਸਟਾਂ ਦੇ ਬੱਚੇ 10 ਸਾਲ ਪਹਿਲੇ ਸ਼ੁਰੂ ਹੋ ਜਾਂਦੇ ਨੇ ਖੋਹਾਂ ਕਰਨ ਵਾਸਤੇ ਲੋਕਾਂ ਨੂੰ ছুরੀਆਂ ਮਾਰਦੇ ਨਸ਼ੇ ਵੀ ਇਹ ਕਰਦੇ ਨੇ ਇਸ ਵਾਸਤੇ ਉਹਦਾ ਕਿਉਂਕਿ ਸਾਡੇ ਸਮਾਜ ਦੀ ਉਹਦੀ ਬੇਇੱਜ਼ਤੀ ਕੀਤੀ ਹੈ ਪਰ ਸਾਡੇ ਮਨ ਨੂੰ ਫੇਸ ਪਹੁੰਚੀ ਹੈ ਅਸੀਂ ਇਸ ਵਾਸਤੇ ਪਤਲਾ ਸਾਡੇ ਕੀ ਲੱਗਦਾ ਹੈ ਕਿ ਇਹ ਚੋਣਾਂ ਦੇ ਵਿੱਚ ਐਸੇ ਤਰ੍ਹਾਂ ਹੀ ਮੁੱਦਾ ਇਹ ਪੁੱਗਦਾ ਹੈ ਨਜ਼ਰ ਆਏਗਾ ਜੀ ਦੇਖੋ ਗੱਲ ਇਹ ਆ ਵੀ ਸਭ ਤੋਂ ਪਹਿਲਾਂ ਮੇਰੇ ਮਨ ਨੂੰ ਇਥੇ ਪਹੁੰਚੀ ਮੈਂ ਜਿਹੜੀ ਸਾਡੀ ਘਰ ਕਰਨੀ ਹੈ ਉਹਨਾਂ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਟਾਈਮ ਦੇ ਕੇ ਪਾਰਟੀ ਦਫ਼ਤਰ ਹੀ ਗੱਲ ਕੀਤਾ ਵੀ ਆ ਮੇਰੇ ਮਨ ਤੇਸ ਬਹੁਤ ਪਹੁੰਚੀ ਹੈ ਹਜੇ ਕਿ ਮੈਂ ਸਿਰੇਕ ਪ੍ਰੈਸ ਰੋਡ ਵੀ ਵੇਖਿਆ ਉਹਦਾ ਕਿ ਮੈਂ ਮਾਫੀ ਮੰਗੀ ਹੈ ਮਾਫੀ ਉਹਨਾਂ ਦਿੱਤੀ ਹੈ ਕਿ ਕਿ ਜਿਹੜਾ ਦਲ ਸਮਾਜ ਹੈ ਨਾ ਕਿ ਇਕੱਲਾ ਵਾਲਮੀਕਿਸਮਾ ਇਹਦੇ ਚ ਦਲ ਸੋ ਜੋ ਵਾਲਮੀਕੀ ਵੀ ਨੇ ਬਜਬੀ ਸੇਖ ਵੀ ਨੇ ਭਗਤ ਵੀ ਨੇ ਜਲਾਏ ਵੀ ਨੇ ਮਹਾਸ਼ਿਆ ਵੀ ਨੇ ਚਮਾਰ ਵੀ ਨੇ ਅਸੀਂ ਇੱਕ ਸਮਾਜ ਕਹਦੇ ਹੋਏ ਮਾਫੀ ਦੇ ਦੋ ਇਹ ਮੰਨਣੀ ਹੈ ਲੇਕਿਨ ਵਾਕ ਕਰਦੇ ਨੇ ਕਿ ਪਿਛਲੀ ਚਰਾਣੀ ਵੀਡੀਓ ਆ ਇਸ ਤੋਂ ਬਾਅਦ ਵਾਲਮੀਕੀ ਤਿਰਸਵਲੋ ਜੈਸੀ ਕਿ ਮਾਫੀ ਵੀ ਦਿੱਤੀ ਗਈ ਤੁਸੇ ਲੱਗਦਾ ਹੈ ਕਿ ਕਿਸ ਤਰ੍ਹਾਂ ਮਾਫੀ ਕਿੱਦਾਂ ਮਿਲੇਗੀ ਜੇਕਰ ਦੇਖੋ ਜੀ ਮਾਫੀ ਨਹੀਂ ਇਸੋ ਜੀ ਗੱਲਾਂ ਦੀ ਮਾਫੀ ਕਰੇ ਲੋਕੀ ਫੇਰ ਗੱਲ ਮਾਫੀ ਦਿੰਦੀ ਜੀ ਅਸੀਂ ਮਾਫੀ ਨੂੰ ਤੇ ਪੱਤਾ ਦਰਜ ਕਰਾਉਣਾ ਕਿ ਕੋਈ ਕਿਸੇ ਨੂੰ ਕਹਿ ਕੇ ਪੱਤਾ ਦਰਜ ਕਰਾਉਣਾ ਪੰਜਾਬ ਦੇ ਵਿਧਮੰਤਰੀ ਨੂੰ ਕਿਹਾ ਗਿਆ ਮੁੱਖ ਮੰਤਰੀ ਨੂੰ ਕਿਹਾ ਗਿਆ ਉਹ ਪ੍ਰਸ਼ਾਸਰੇ ਜਿਹੜਾ ਕਮਿਸ਼ਨਰ ਪੁਲਿਸ ਕਮਿਸ਼ਨਰ ਨੂੰ ਜਾ ਕੇ ਕਿ ਦੀ ਅਪੀਲ ਕੇ ਜਿਹੜੀ ਉਹ ਤੋਂ ਪੱਤਾ ਦਰਜ ਕਰਾਉਣਾ ਤੇ ਸਮਝਣ ਸਰ ਪਹਿਲਾਂ ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੂਗਾ ਜਿਹੜਾ ਇਹ ਪਤਲਾ ਪਹੁੰਚਿਆ ਗਿਆ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਐਸ்சி ਵੀ ਡਾਕਟਰ ਇੰਦਰਪਾਲ ਜੀ ਵੱਲੋਂ ਗਰਜੀਤ ਓਜਰਾ ਜੀ ਨੇ ਸਾਡੀਆਂ ਜਾਤੀਆਂ ਦੇ ਖਿਲਾਫ ਇੱਕ ਕਲੀਨਰ ਬੋਲਿਆ ਜੀ ਜਿਹਦੇ ਵਿੱਚ ਬਹੁਤ ਹੀ ਭੱਦੀ ਸ਼ਬਦ ਸ਼ਬਦ ਵਾਲੀ ਦਾ ਇਸਤੇਮਾਲ ਕੀਤਾ ਗਿਆ ਤਾਂ ਅਸੀਂ ਇਸ ਧਰਨੇ ਦੇ ਵਿੱਚ ਸੀ ਇਸ ਪੁਤਲਾ ਸਾੜਨ ਦੇ ਸਮਰਥਨ ਚ ਆਏ ਹਾਂ ਔਰ ਮੈਂ ਪੰਜਾਬ ਦਾ ਬਾਈਸ਼ ਪ੍ਰਧਾਨ ਅਨਰ ਸਿੰਘ ਦਾ ਮਾਝਾ ਜੋਂਦਾ ਇਨਚਾਰਜ ਹਾਂ ਤਾਂ ਇਹਨਾਂ ਨੇ ਬਹੁਤ ਸਹੀ ਔਰ ਅੱਛਾ ਕਦਮ ਉਠਾਇਆ ਕਿ ਅੱਜ ਅਸੀਂ ਪੁਤਲਾ ਭੋਕਿਆ ਇਹਨਾਂ ਨੇ ਪ੍ਰੋਗਰਾਮ ਬਣਾਇਆ ਪਰਚਾ ਵੀ ਦਰਜ ਕਰਾਉਣਾ ਅਸੀਂ ਬਿਲਕੁਲ ਇਹਨਾਂ ਦੇ ਨਾਲ ਸੰਗਤਨ ਚ ਹੈ ਔਰ ਜੇ ਕੋਈ ਗਲਤੀ ਕਰੇ ਉਹਨੂੰ ਸਜ਼ਾ ਨਾ ਦਿੱਤੀ ਜਾਵੇ ਕੁਝ ਸਾਡੇ ਤੇ ਜ਼ੁਲਮ ਕਰਦਾ ਹੈ ਡਾਕਟਰ ਮੇਟ ਕਰਨੇ ਕਿਹਾ ਸੀ ਜ਼ੁਲਮ ਕਰਨ ਵਾਲੇ ਤੋਂ ਜ਼ੁਲਮ ਸਹਣੇ ਵਾਲਾ ਜ਼ਿਆਦਾ ਗੁਨਾਹਗਾਰ ਹੁੰਦਾ ਹੈ ਸਾਡੀਆਂ ਜਾਤੀਆਂ ਦੇ ਖਿਲਾਫ ਬੋਲਿਆ ਇਹਨਾਂ ਨੇ ਇਹ ਕੀਤਾ ਔਰ ਬੜਾ ਅੱਛਾ ਕੀਤਾ ਅਸੀਂ ਇਹਨਾਂ ਦੇ ਨਾਲ ਹਾਂ ਜਰੂਰ ਉਹਨੂੰ ਸਜ਼ਾ ਦਿਵਾਵਾਂਗੇ ਕੱਲ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਜਾ ਸਕਦੀ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਕੋਲ ਵੀ ਜਾਏ ਇਹ ਜੋ ਪ੍ਰਧਾਨ ਜੀ ਪ੍ਰੋਗਰਾਮ ਅلیکਣਗੇ ਸਾਰੀ ਦੀ ਸਾਰੀ ਐਸਸੀ ਵਿੰਗ ਦੀ ਪਾਰਟੀ ਇਹਨਾਂ ਦੇ ਨਾਲ ਹੈ ਸਾਰਾ ਸੰਗਠਨ ਇਹਨਾਂ ਦੇ ਨਾਲ ਹੈ ਔਰ ਸਮੁੱਚਾ ਐਸਸੀ ਸਮਾਜ ਵੀ ਨਾਲ ਹੈ ਅੱਜ ਸਾਰੇ ਦੇਖੋ ਇਹ ਭਗਤ ਭਰਾੜੀ ਤੋਂ ਆਏ ਆ ਇਹ ਮਜਬੀ ਸਮਾਜ ਤੋਂ ਹੈ ਇਹ ਵਾਲਮੀਕੀ ਹੈ ਇਹ ਸਾਡੇ ਆਪਣੇ ਰਵਿਦਾਸੀ ਸਮਾਜ ਤੋਂ ਹੈ ਬਲਕਿ ਸਾਰੀਆਂ ਜਾਤੀਆਂ ਇਕੱਠੀਆਂ ਹੋ ਕੇ ਆਈ ਹੈ ਕੋਈ ਇੱਕ ਜਾਤੀ ਦਾ ਥੋੜੀ ਐ ਐਸੀ ਮਤਲਬ ਕਿ ਐਸੀ ਐਸੀ 6743 ਜਾਤੀਆਂ ਵਾਲਮੀਕੀ ਦਿੱਤੋ ਜਿਹੜਾ ਮਾਫੀ ਦਿੱਤੀ ਗਈ ਉਹਨੂੰ ਕਿਸ ਤਰ੍ਹਾਂ ਦੇਖਦੇ ਜਿਹੜੀ ਉਹਨਾਂ ਨੇ ਇੱਕ ਵੀਡੀਓ ਵੀ ਸ਼ੇਅਰ ਕੀਤੀ ਜਾ ਜਿਹੜਾ ਉਹਨਾਂ ਦੇ ਪੇਜ ਤੋਂ ਕਿ ਮਾਫੀ ਦਿੱਤੀ ਗਈ ਹੈ ਉਹਨਾਂ ਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਿਆ ਕਿ ਉਹ ਜਿਹੜੀਆਂ ਇੱਕ ਸੰਸਥਾ ਨੇ ਦਿੱਤੀ ਹੈ ਲੇਕਿਨ 6743 ਜਾਤੀਆਂ ਨਾ 6743 ਜੱਬੇ ਬਾਣ ਲਾਗੇ ਤਬੇ ਰੋਸ ਜਾਗੇ ਜੇ ਅੱਜ ਇਹਨਾਂ ਨੂੰ ਟੀस्पून થી ਆ ਸਾਨੂੰ ਟੀस्पून થી ਆ ਤਾਂ ਅਸੀਂ ਅੱਜ ਤਾਂ ਮਾਫ਼ੀ ਦਿੰਦੇ ਨਹੀਂ ਸਾਡਾ ਭਾਰਤੀ ਇੱਕ ਬੰਦੇ ਦਾ ਕਤਲ ਕਰ ਦੋ ਬਾਅਦ ਬੰਦੇ ਦੀ ਮਾਫ਼ੀ ਦੇ ਦੋ ਯਾਰ ਉਹਨਾਂ ਦਾ ਦਾਦਾ ਸੁਆਗੁੱਜੜ ਗਿਆ ਕਿਸੇ ਮਾਂ ਦਾ ਪੁੱਤ ਮਰ ਗਿਆ ਕਿਸੇ ਦਾ ਪੁੱਤ ਮਾਰ ਕੇ ਕਿਸੇ ਦਾ ਪਤੀ ਮਾਰ ਕੇ ਮਾਫ਼ੀ ਮੰਗ ਲਓਗੇ ਅਰੇ ਸਾਡੀ ਜਾਤੀ ਨੂੰ ਕਿਹਾ ਹੈ ਸਜ਼ਾ ਦੇਣ ਦੇ ਤਰੀਕੇ ਹੋਰ ਵੀ ਹੈ ਦੇਖੋ ਅਸੀਂ ਸੰਵਧਾਨਿਕ ਤਰੀਕੇ ਨਾਲ ਚੱਲਾਂਗੇ ਆਰਟੀਕਲ ਜਿਹੜਾ ਹੈ ਧਾਰਾ 295ਏ ਐਸਸੀਐਸਸੀ ਐਟ ਕਰੈਕਟ ਲੱਗਦਾ ਜਿੱਤੇ ਕੋਈ ਐਂਡ ਵੀ ਨਹੀਂ ਦੀ ਐਂਟਰੀ ਸਪੈਟਿਕ ਨਾਉ ਨਵਰ ਬਲ ਉਹ ਬੰਦਾ ਅੰਦਰ ਜਾਏਗਾ ਉਹਨੂੰ ਪਤਾ ਲੱਗੇਗਾ ਕਿ ਮੈਂ ਆਪਣੇ ਇਸ ਜਾਤੀ ਦੇ ਖਲਬ ਬਦੀ ਕੁਛ ਨਹੀਂ ਕਹਿਣਾ ਤਾਂ ਕਿ ਦੂਜਾ ਕੋਈ ਹਰਾਮੀ ਜੁਰਤ ਨਾ ਕਰ ਸਕੇ